ਕਾਂਗਰਸ ਪਾਰਟੀ ਵੱਲੋਂ ਸ਼ੁਰੂ ਕੀਤੀ ਗਈ ਮਨਰੇਗਾ ਬਚਾਓ ਸੰਗਰਾਮ ਮੁਹਿੰਮ ਤਹਿਤ ਅੱਜ ਤੀਹ ਜਨਵਰੀ ਦਿਨ ਸ਼ੁੱਕਰਵਾਰ ਨੂੰ ਰਾਏਕੋਟ ਦਾਣਾ ਮੰਡੀ ਵਿੱਚ ਲੋਕ ਸਭਾ ਮੈਂਬਰ ਡਾਕਟਰ ਅਮਰ ਸਿੰਘ ਅਤੇ ਉਹਨਾਂ ਦੇ ਬੇਟੇ ਹਲਕਾ ਇੰਚਾਰਜ ਕਾਮਲ ਅਮਰ ਸਿੰਘ ਦੀ ਅਗਵਾਈ ਹੇਠ ਕੀਤੀ ਰੈਲੀ ਵਿੱਚ ਜਿੱਥੇ ਹਲਕਾ ਰਾਏਕੋਟ ਦੇ ਕਾਂਗਰਸੀ ਆਗੂਆਂ, ਵਰਕਰਾਂ ਸਮੇਤ ਵੱਡੀ ਗਿਣਤੀ ਵਿੱਚ ਮਨਰੇਗਾ ਮਜ਼ਦੂਰ ਮਰਦ ਔਰਤਾਂ ਨੇ ਭਰਵੀਂ ਸ਼ਮੂਲੀਅਤ ਕੀਤੀ ਹੈ, ਉੱਥੇ ਹੀ ਪੰਜਾਬ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ, ਜਿਸ ਵਿੱਚ ਪੰਜਾਬ ਕਾਂਗਰਸ ਇੰਚਾਰਜ ਭੁਪੇਸ਼ ਬਘੇਲ, ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਵਿਧਾਨ ਸਭਾ ਵਿੱਚ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ, ਰੰਧਾਵਾ ਐਮਪੀ ਰੁਪਿੰਦਰ ਸਿੰਘ ਰਾਜਾ ਗਿੱਲ ਇੰਚਾਰਜ ਸਮਰਾਲਾ, ਵਿਜੇ ਇੰਦਰ ਸਿੰਗਲਾ, ਸਾਧੂ ਸਿੰਘ ਧਰਮਸੋਤ, ਕੁਲਜੀਤ ਸਿੰਘ ਨਾਗਰਾ, ਗੁਰਕੀਰਤ ਸਿੰਘ ਕੋਟਲੀ, ਲਖਵੀਰ ਸਿੰਘ ਲੱਖਾ, ਰਣਦੀਪ ਸਿੰਘ ਨਾਭਾ, ਬਿਕਰਮ ਸਿੰਘ ਬਾਜਵਾ, ਅਰੁਣ ਚੌਧਰੀ, ਕਮਲ ਧਾਲੀਵਾਲ, ਹਲਕਾ ਇੰਚਾਰਜ ਅਮਰਗੜ੍ਹ ਰਵਿੰਦਰ ਡਾਲਵੀ ਸਮੇਤ ਵੱਡੀ ਗਿਣਤੀ ਵਿੱਚ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਨੇ ਸ਼ਿਰਕਤ ਕੀਤੀ ਹੈ। ਇਸ ਮੌਕੇ ਸੁਖਵਿੰਦਰ ਸਿੰਘ ਰੰਧਾਵਾ, ਵਿਧਾਨ ਸਭਾ ਵਿਰੋਧੀ ਧਿਰ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਸੰਬੋਧਨ ਕਰਦਿਆਂ ਕੇਂਦਰ ਦੀ ਭਾਜਪਾ ਸਰਕਾਰ ਅਤੇ ਸੂਬੇ ਦੀ ਆਪ ਸਰਕਾਰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਆਓ ਦੇਖਦੇ ਹਾਂ ਰਾਏਕੋਟ ਤੋਂ ਦਲਵਿੰਦਰ ਸਿੰਘ ਰਸ਼ੀਨ ਦੀ ਇਹ ਖਾਸ ਰਿਪੋਰਟ।
ਇਹ ਬੜੀ ਸਫਲਤਾ ਹੋਈ ਹੈ, ਇਹਦਾ ਅਗਲਾ ਤੁਹਾਡਾ ਕੀ ਪ੍ਰੋਗਰਾਮ ਹੋਊਗਾ?
ਦੇਖੋ, ਤੇ ਪਹਿਲੀ ਸਾਡੀ ਦਾਖਾ 'ਚ ਜ਼ਬਰਦਸਤ ਹੋਈ, ਹੁਣ ਇੱਥੇ ਜ਼ਬਰਦਸਤ ਹੋਈ। ਇਹ ਰੈਲੀ ਹੁਣ ਇਦਾਂ ਹੀ ਚੱਲਣਗੀਆਂ ਔਰ ਜਿਹੜੀ ਜਿੱਥੇ ਹਿੰਦੁਸਤਾਨ ਦੇ ਵਿੱਚ ਮੋਦੀ ਦੀ ਗਵਰਨਮੈਂਟ ਨੇ ਕੀਤਾ ਤੇ ਮਨਰੇਗਾ ਬੰਦ ਕੀਤਾ, ਉਹੀ ਚੀਜ਼ਾਂ ਜਿਹੜੀਆਂ ਪੰਜਾਬ 'ਚ ਹੋ ਰਹੀਆਂ। ਪੰਜਾਬ 'ਚ ਗੁੰਡਾਇਜ਼ਮ, ਗੈਂਗਸਟਰਿਜ਼ਮ, ਲੋਕਾਂ ਦੀ ਲੁੱਟ ਖਸੁੱਟ, ਵਪਾਰ ਬੰਦ, ਜਾਨਾਂ ਰੋਜ਼ ਜਾ ਰਹੀਆਂ ਨੇ, ਨਸ਼ਿਆਂ ਦਾ ਅੱਗੇ ਨਾਲ ਵੱਧ ਚੱਲਿਆ। ਇਹ ਹੁਣ ਅਸੀਂ ਅਗਲੇ ਪੜਾਅ ਦੇ ਵਿੱਚ ਪੁਲਿਸ ਸਟੇਸ਼ਨ ਜਿੱਥੇ ਲੋਕਾਂ ਨਾਲ ਨਜਾਇਜ਼ ਹੋ ਰਹੇ, ਉਹਨਾਂ ਦਾ ਵੀ ਘਿਰਾਓ ਕਰਾਂਗੇ।
ਠੀਕ ਹੈ ਸਰ। ਤੇ ਕਿਸ ਤਰ੍ਹਾਂ ਦੇਖਦੇ ਹੋ, ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਗਾ, ਕਿਵੇਂ ਲੱਗਦਾ ਵੀ ਇਸ?
ਦੇਖੋ, ਮੈਨੂੰ ਲੱਗਦਾ ਕਿ ਜੋ ਕਾਂਗਰਸ ਪਾਰਟੀ ਨੇ ਤਹੱਈਆ ਕੀਤਾ ਹੈ ਕਿ ਮਨਰੇਗਾ ਵਰਕਰਾਂ ਦੀ ਲੜਾਈ ਕਾਂਗਰਸ ਪਾਰਟੀ ਨੇ ਲੜੀ, ਕਿਉਂਕਿ ਬਹੁਤ ਸਾਰੇ ਲੋਕ ਸਕਸ਼ਮ ਨਹੀਂ ਹੈ ਧਰਨਾ ਲਾਉਣ ਵਾਸਤੇ, ਬਹਿਣ ਵਾਸਤੇ, ਆਪਦਾ ਘਰ ਛੱਡਣ ਵਾਸਤੇ, ਦਿਹਾੜੀ ਛੱਡਣ ਵਾਸਤੇ, ਕਿਉਂਕਿ ਉਹਨਾਂ ਦਾ ਚੁੱਲ੍ਹਾ ਨਹੀਂ ਚੱਲਦਾ। ਸੋ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਮਨਰੇਗਾ ਗਰੀਬ ਮਜ਼ਦੂਰਾਂ ਦੀ, ਚਾਹੇ ਕਿਸਾਨ ਹੈ ਉਹਨਾਂ ਦੀ ਵੀ, ਵਪਾਰੀਆਂ ਦੀ ਵੀ, ਪਰ ਮਨਰੇਗਾ ਮਜ਼ਦੂਰ ਯੂਨੀਅਨ ਦੇ ਲੋਕਾਂ ਦੀ, ਸੈਕਟਰੀਜ਼ ਦੀ, ਏਪੀਓਜ਼ ਦੀ, ਗ੍ਰਾਮ ਸੇਵਕ ਦੀ, ਮੇਟ ਦੀ, ਮਜ਼ਦੂਰਾਂ ਦੀ ਲੜਾਈ ਕਾਂਗਰਸ ਪਾਰਟੀ ਲੜੀ।
ਇਹ ਇਹ ਜੋ ਇੱਕ ਆਪਾਂ ਰੈਲੀਆਂ ਤੋਂ ਬਾਅਦ, ਇਸ ਤੋਂ ਬਾਅਦ ਇਸ ਮੁਹਿੰਮ ਨੂੰ ਹੋਰ ਕਿਹੜੇ ਲੈਵਲ ਤੱਕ ਲੈ ਕੇ ਜਾਣਾ?
ਸਰ, ਇਹ ਹਜੇ ਲੋਕਾਂ ਨੂੰ ਦੱਸ ਰਹੇ ਆ ਵੀ ਕੀ ਕੁਝ ਬੀਜੇਪੀ ਦੀ ਸਰਕਾਰ ਨੇ ਤੁਹਾਡੇ ਨਾਲ ਕਿੱਡਾ ਵੱਡਾ ਧੋਖਾ ਕੀਤਾ। ਇਸ ਤੋਂ ਬਾਅਦ ਬੀਜੇਪੀ ਦੇ ਲੀਡਰਾਂ ਦੇ ਘਰਾਂ ਦੇ ਘਿਰਾਓ ਵੀ ਹੋਣੇ, ਐਜੀਟੇਸ਼ਨ ਪ੍ਰੋਗਰਾਮ ਵੀ ਹੋਣੇ, ਲੜਾਈ ਵੀ ਲੜਨੀ ਹੈ, ਧਰਨੇ ਮੁਜ਼ਾਹਰੇ। ਜਿੰਨਾ ਚਿਰ ਇਹ ਕਾਲਾ ਕਾਨੂੰਨ ਵਾਪਸ ਨਹੀਂ ਲੈ ਲੈ ਲੈਂਦੇ, ਓਨਾ ਚਿਰ ਇਸ ਤਰ੍ਹਾਂ ਲੜਾਈ ਜਾਰੀ ਰਹੇ।
ਜੋ ਪੰਜਾਬ ਸਰਕਾਰ ਆ, ਉਹ ਪੁਰਾਣੇ ਜੋ ਕਾਨੂੰਨ ਨੇ ਕੇਂਦਰ ਸਰਕਾਰ ਵੱਲੋਂ ਮਜ਼ਦੂਰ ਵਿਰੋਧੀ ਲਿਆਂਦੇ ਗਏ ਨੇ, ਉਹਨਾਂ ਨੂੰ ਬੜੇ ਪਹਿਲ ਦੇ ਆਧਾਰ ਤੇ ਲਾਗੂ ਕੀਤਾ ਜਾ ਰਿਹਾ ਹੈਗਾ, ਉਹਨੂੰ ਕਿਵੇਂ ਦੇਖਦੇ ਹੋ?
ਹਾਂ, ਦੇਖੋ, ਪੰਜਾਬ ਸਰਕਾਰ ਦਾ ਤਾਂ ਕੋਈ ਮੂੰਹ ਸਿਰ ਹੈ ਨਹੀਂ।
ਜੇ ਭਗਵੰਤ ਮਾਨ ਜੀ ਦਿੱਲੀ ਚਲੇ ਜਾਂਦੇ ਤਾਂ ਉਹਨਾਂ ਦੀ ਗੱਲ ਮੰਨ ਕੇ ਆ ਜਾਂਦੇ, ਇੱਥੇ ਆਪਣੀ ਗੱਲ ਚਲਾ ਦਿੰਦੇ। ਸੋ ਕਹਿਣ ਦਾ ਮਤਲਬ ਇਹਦੇ ਵਿੱਚ ਪੰਜਾਬ ਪਿਸ ਰਿਹਾ ਜੀ, ਪੰਜਾਬ ਦੇ ਲੋਕ ਪਿਸ ਰਹੇ ਆ, ਪੰਜਾਬ ਦੇ ਵਪਾਰੀ, ਪੰਜਾਬ ਦਾ ਧੰਦਾ, ਪੰਜਾਬ ਦੇ ਮਜ਼ਦੂਰ, ਸਭ ਲੋਕ ਪਿਸ ਰਹੇ। ਮੈਨੂੰ ਪੂਰਨ ਉਮੀਦ ਹੈ ਕਿ ਅਸੀਂ ਇਸ ਲੜਾਈ ਨੂੰ ਲੜ ਕੇ ਇਹ ਜਿਹੜਾ ਕਾਲਾ ਕਾਨੂੰਨ ਹੈ ਇਹਨੂੰ ਵਾਪਸ ਲਿਆਵਾਂਗੇ। ਅਗਰ ਨਹੀਂ ਹੁੰਦਾ ਤਾਂ ਸਰਕਾਰ ਆਉਣ ਤੇ ਦੁਬਾਰਾ ਫੇਰ ਸੱਤ ਸੌ ਰੁਪਇਆ ਦਿਹਾੜੀ ਕਰਕੇ ਦੁਬਾਰੇ ਫੇਰ ਇਹ ਕਾਨੂੰਨ ਨੂੰ ਮੁੜ ਜੋ ਪਹਿਲਾਂ ਸੀਗਾ ਉਸੇ ਤਰ੍ਹਾਂ ਦਾ ਇਹਨੂੰ ਨਿਸ਼ਚਿਤ ਕਰਾਂਗੇ ਕਿ ਲੋਕਾਂ ਨੂੰ ਮਹਾਤਮਾ ਗਾਂਧੀ ਰੋਜ਼ਗਾਰ ਗਰੰਟੀ ਸਕੀਮ ਦੇ ਤਹਿਤ ਇਹਦੇ ਦਿਨ ਵੀ ਵਧਾਏ ਜਾਣ ਤੇ ਰੋਜ਼ਗਾਰ ਵੀ ਮਿਲੇ। ਅੱਜ ਤਾਂ ਕੇਵਲ ਅੜਤਾਲੀ ਦਿਨ ਔਸਤਨ ਲੋਕਾਂ ਨੂੰ ਪੈ ਰਹੇ ਨੇ, ਤੁਹਾਡੇ ਸਾਹਮਣੇ ਮੈਂ ਅੰਕੜੇ ਦਿੱਤੇ।
Thank you.
तो बदलने की कोशिश की है और बदलाव लाया है, उसको जनता उसको स्वीकार नहीं कर रही है। ये लड़ाई मनरेगा जो कानून में बदलाव के खिलाफ है और पूरे पंजाब में हजारों के तादाद में मनरेगा मजदूर महिलाएं आ रही है और पूरे देश में स्थिति यही है। जैसे तीन काले कानून को वापस लिए, उसी प्रकार से इसको भी वापस लेना होगा।
ठीक है, जो एक तो हम रैली के रूप में लोगों तक बात लेके जा रहे हैं, इसका अगला स्टेप क्या होगा जो ताजो लोगों को?
देखिए, इसमें ही ए आई सी सी से प्रोग्राम मिला हुआ है, उस प्रोग्राम को भी हम लोग लागू कर रहे हैं और ये रैली भी।
एक एक छोटा सा बात है, तो आप पंजाब में कंट्रोवर्सी तो चल रही है, कांग्रेस पार्टी की एकजुटता के बारे में आप क्या बोलेंगे?
सारे लोग एकजुट हैं, हर, हर, हर नेता आ रहा है जहाँ जिसको समय मिल रहा है। कि देखिए, जनप्रतिनिधि है, उनके और व्यस्तताएं होती हैं, लेकिन सारे नेता सब आ रहे हैं, सभी मंचों में आप देख रहे हैं, कोई किसी मंच में रहता है, कोई किसी मंच में रहता है, सारे लोग आ रहे हैं।
ਪਹਿਲਾਂ ਤਾਂ ਤੁਹਾਨੂੰ ਮੁਬਾਰਕਬਾਦ ਆ, ਤੁਹਾਡੀ ਇਹ ਰੈਲੀ ਬੜੀ ਵਧੀਆ ਰਹੀ ਹੈ ਤੇ ਹੁਣ ਇਹਦਾ ਅਗਲਾ ਕੀ ਪ੍ਰੋਗਰਾਮ ਹੋਊ?
ਦੇਖੋ, ਇਹ ਰੈਲੀ ਤਾਂ ਕਾਮਿਲ ਦੀ ਹੈ। ਮੈਂ ਤਾਂ ਅੱਜ ਮਹਿਮਾਨ ਵਾਂਗੂ ਹੀ ਆਇਆ ਸੀ। ਕਾਮਿਲ ਦੀ ਰੈਲੀ ਆ। ਹਾਂ, ਮੇਰਾ ਹਲਕਾ ਵਾ। ਤੁਹਾਡਾ ਲੋਕਾਂ ਦਾ, ਇੱਥੋਂ ਦੇ ਗਰੀਬਾਂ ਦਾ, ਭੈਣਾਂ ਦਾ ਬਹੁਤ ਧੰਨਵਾਦ। ਇਹ ਦੇਖੋ, ਮਨਰੇਗਾ ਦੀ ਜਿਹੜੀ ਲੜਾਈ ਆ, ਮੋਦੀ ਜੀ ਨੇ ਬੰਦ ਕੀਤਾ, ਇਹਨੂੰ ਅਸੀਂ ਸ਼ੁਰੂ ਕਰਾਵਾਂਗੇ। ਜਾਂ ਤਾਂ ਇਹ ਸ਼ੁਰੂ ਕਰਨਗੇ, ਨਹੀਂ ਤਾਂ ਸਾਡੀ ਸਰਕਾਰ ਜਦੋਂ ਆਊਗੀ ਉਦੋਂ ਸ਼ੁਰੂ ਕਰਾਂਗੇ।
ਅੱਛਾ, ਜਿਵੇਂ ਅੱਜ ਆਪਾਂ ਰੈਲੀਆਂ ਦੇ ਥਰੂ ਇੱਕ ਲੋਕਾਂ ਤੱਕ ਆਵਾਜ਼ ਲੈ ਕੇ ਜਾ ਰਹੇ ਹਾਂ, ਇਹਨੂੰ ਹੋਰ ਅਗਲੇ ਕਿਹੜੇ ਲੈਵਲ ਤੱਕ ਲੈ ਕੇ ਜਾਣ ਦੀ ਲੋੜ ਹੈ?
ਇਹ ਹੁਣ ਹਰ ਹਰ ਪਿੰਡ ਪਿੰਡ ਤੱਕ ਲੈ ਕੇ ਜਾਵਾਂਗੇ, ਘਰ ਘਰ ਤੱਕ ਲੈ ਕੇ ਜਾਵਾਂਗੇ।
ਓਕੇ।